ਮੇਰੇ ਦੋਸਤੋ, ਮੈਂ ਤੇ ਹਰਦਰਸ਼ਨ ਵੀਰ ਜੀ, ਮੇਰਾ ਪਿਆਰਾ ਛੋਟਾ ਵੀਰ, ਔਰ ਅਸੀਂ ਇਸ ਟਾਈਮ ਜਾ ਰਹੇ ਹਾਂ
ਹਰੀਕੇ ਪੱਤਣ।
ਹਰੀਕੇ ਦੇ ਦਰਿਆ ਦੇ ਉੱਤੋਂ ਦੀ। ਥੋੜੀ ਦੇਰ ਨੂੰ ਅਸੀਂ ਦਰਿਆ ਤੋਂ ਲੰਘਣਾ।
ਘੁਮਾ ਦੋ ਸਿੱਧੇ।
ਆਹ ਦੇਖੋ ਹਰਿਆਲੀ ਔਰ ਕਿੰਨੀ ਖੂਬਸੂਰਤ ਆ ਇਹ ਜਗ੍ਹਾ, ਔਰ ਗਰਮੀਆਂ 'ਚ ਇਹ ਜੰਨਤ ਆ।
ਹਾਂ ਹਾਂ।
ਔਰ ਨਾ ਅਸੀਂ ਇੱਥੇ ਆ ਜਾਈਏ ਨਾ ਗਰਮੀਆਂ 'ਚ ਤੇ ਜਾਣ ਨੂੰ ਜੀ ਨਹੀਂ ਕਰਦਾ। ਔਰ ਸਾਡਾ ਇੱਥੇ ਦੋਸਤ ਆ, ਉਹਦਾ ਨਾਂ ਸੁਖਬੀਰ ਆ, ਜਿਹਨੇ ਆਪਣਾ ਤਖੱਲਸ ਮੁਹੱਬਤ ਰੱਖਿਆ। ਉਹਦੀ ਮੁਹੱਬਤ ਜਿਹੜੀ ਸਾਨੂੰ
ਇੱਥੇ ਰੁਕਣਾ ਵਾ।
ਉਹ ਨਹੀਂ ਜਾਣਦੇ ਸੀ, ਜਿਸ ਜਿੱਤਰੇ ਜਾਂਦੇ ਨਾਲੇ ਕਲਿੱਪ ਬਣਾ ਲੈਂਦੇ, ਉਹ ਬਣ ਜੂ ਨਾਲੇ ਦਰਿਆ ਦੇ।
ਜਿਹੜੇ ਵੀ ਵੀਰ ਪੰਜਾਬ ਦੇ ਵਿੱਚ ਆਉਂਦੇ ਆ, ਖਾਸ ਤੌਰ ਤੇ ਪੰਜਾਬ ਦੇ ਵਿੱਚ ਜਾਂ ਵਸ ਰਹੇ ਲਾਗੇ ਸਾਗੇ ਆ, ਉਹਨਾਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਹਰੀਕੇ ਪੱਤਣ ਜ਼ਰੂਰ ਆਇਆ ਕਰੋ।
ਆਹ ਦੇਖੋ, ਤੇ ਤੇ ਇਹ ਦਰਿਆ ਵਾ।
ਕਮਾਲ ਦਾ ਹੈਗਾ ਆ।
ਔਰ ਇਹ ਹਾਂਜੀ, ਉਹ ਪਿੱਛੇ ਉਹ ਪਿੰਡ, ਉਹ ਜਿਹੜੀ ਦੂਰ ਜਗ੍ਹਾ ਦਿਖ ਰਹੀ ਨਾ, ਉਹ ਦਰਿਆਵਾਂ ਦੇ ਸੰਗਮ ਦੀ ਜਗ੍ਹਾ ਵਾ।
ਭਾਜੀ, ਇੱਥੇ ਦਰਿਆਵਾਂ ਦਾ ਸੰਗਮ ਵੀ ਹੁੰਦਾ ਕੋਈ? ਹੂੰ। ਜੀ ਜੀ।
ਇੱਕ ਦਰਿਆ ਜਿਹੜਾ ਵਾ ਲੁਧਿਆਣੇ ਸਾਈਡ ਤੋਂ ਆਉਂਦਾ ਸਤਲੁਜ, ਔਰ ਉਹ ਗੁਰਦਾਸਪੁਰ ਸਾਈਡ ਤੋਂ ਜਿਹੜਾ ਆਉਂਦਾ ਵਾ ਉਹ ਆਉਂਦਾ ਬਿਆਸ।
ਜੀ। ਬਿਆਸ, ਸਤਲੁਜ ਤੇ ਬਿਆਸ ਦਾ ਸੰਗਮ ਹੁੰਦਾ ਹਰੀਕੇ।
ਔਰ ਇੱਥੇ ਹਾਂ ਇਹਨਾਂ ਨੂੰ ਇੱਕ ਦਿਨ ਤੁਹਾਨੂੰ ਸੰਗਮ ਤੇ ਵੀ ਲੈ ਕੇ ਚੱਲਾਂਗੇ, ਉਹ ਜਗ੍ਹਾ ਵਿਖਾਵਾਂਗੇ ਜਿੱਥੇ ਦੋਵੇਂ ਦਰਿਆ ਇਕੱਠੇ ਹੁੰਦੇ ਆ।
ਹਾਂ ਹਾਂ ਹਾਂ, ਕਿਆ ਬਾਤ ਹੈ।
ਔਰ ਬੜਾ ਹੀ ਪਿਆਰਾ ਮੰਜ਼ਰ। ਔਰ ਇਹ ਜਿਹੜਾ ਉੱਥੋਂ ਦੀ ਗੱਡੀ ਇੱਧਰ ਘੁਮਾਇਓ ਸਾਈਡ ਨੂੰ, ਆਪਾਂ ਨਾਲੇ ਉੱਥੇ ਦਰਿਆ ਉਹ ਉੱਥੇ ਖਲੋ ਕੇ ਨਾ ਉੱਥੋਂ ਗੱਡੀ ਘੁਮਾ ਲਾਂਗੇ, ਫਿਰ ਨਾਲੇ ਕਰੀਏ ਦਾ।
ਹੂੰ ਹੂੰ।
ਜਿਹੜੀ ਬੂਟੀ ਆ ਇਹ, ਇਹਨੂੰ ਕਿਹੜੀ ਬੂਟੀ ਕਿਹਾ ਸੀ ਉਹ ਆਪਣਾ ਸ਼ਾਇਰ ਸੀ ਜਿਹੜਾ, ਉਹਨੇ ਰਾਜ ਨੇ ਇੱਕ ਕਵਿਤਾ ਲਿਖੀ ਇਹ ਬੂਟੀ ਦੇ,
ਇੱਥੇ ਰੁਕਾਂ, ਇੱਥੇ ਲੈ ਜੀ।
ਮੈਂ ਹਾਂ ਫੁੱਲ ਕਲਾਲੀ ਦਾ। ਇਹ ਕਲਾਲੀ, ਇਹ ਕਲਾਲੀ ਬੂਟੀ ਹੈ, ਇਹ ਕਲਾਲੀ ਬੂਟੀ ਫਸੀ ਪਈ ਆ ਦਰਿਆ ਦੇ ਦਰਿਆ 'ਚ।
ਹਾਂ, ਕਲਾਲੀ ਦੀ ਬੂਟੀ। ਇੱਧਰ ਵਿਖਾਓ ਇਹਨਾਂ ਨੂੰ।
ਔਰ ਆਹ ਦੇਖ ਸਕਦੇ ਤੁਸੀਂ ਇੱਧਰ ਮੰਜ਼ਰ ਜਿਹੜਾ ਵਾ ਉਹ ਨਹਿਰਾਂ ਦਾ ਖੂਬਸੂਰਤ। ਔਰ ਇਹ ਪੰਜਾਬ ਦਾ ਪਾਣੀ ਹੈ ਜਿਹੜਾ ਬਿਨਾਂ ਕਿਸੇ ਦੇ ਦਾਦ ਫਰਿਆਦ ਜਾ ਰਿਹਾ। ਚਲੋ ਖੈਰ, ਜਿਹੜੇ ਪੀ ਰਹੇ ਨੇ ਰਾਜਸਥਾਨ 'ਚ ਉਹ ਵੀ ਆਪਣੇ ਲੋਕ ਨੇ। ਪਰ ਇਹ ਪਾਣੀ ਜਿਹੜਾ ਵਾ ਬੇਹੱਦ ਗੰਦਾ ਵਾ, ਇਹਦੇ ਵਿੱਚ ਬੁੱਢਾ ਨਾਲਾ ਲੁਧਿਆਣੇ ਦਾ ਜਿਹੜਾ ਉਹ ਆ ਕੇ ਪੈ ਰਿਹਾ। ਔਰ ਇਹ ਜਿਹੜਾ ਵਾ ਇੱਥੇ ਜਿਹੜੇ ਫੁੱਲ ਤਾਰਨ ਆਉਂਦੇ ਨੇ ਬਜ਼ੁਰਗਾਂ ਦੇ ਆਪਣੇ ਦੇ, ਜਿਨ੍ਹਾਂ ਦੀ ਡੈਥ ਵਗੈਰਾ ਹੋ ਜਾਂਦੀ। ਔਰ ਇਹ ਉਹ ਗੁਰਦੁਆਰਾ ਸਾਹਿਬ ਇੱਥੇ ਬਣਾਇਆ ਬੜਾ ਵਧੀਆ। ਔਰ ਆਜੋ ਤੁਹਾਨੂੰ ਦਿਖਾਉਣੇ ਆ ਮੈਂ ਨਹਿਰ ਦਾ ਮੰਜ਼ਰ ਵੀ ਨਾਲ। ਔਰ ਆ ਜਾਓ ਰਦਾ ਜੀ। ਤੇ ਗੱਡੀ ਦੀ ਬਾਰੀ ਬੰਦ ਕਰਨੀ ਭੁੱਲ ਗਿਆ। ਆ ਜਾਓ ਭਾਜੀ, ਆ ਜਾਓ। ਤੇ ਗੱਡੀਆਂ ਰੋਕਣ ਵਾਲੀ ਪਾਰਕਿੰਗ ਇੱਥੇ। ਔਰ ਆਹ ਦੇਖੋ ਪਾਣੀ ਨਹਿਰਾਂ ਦਾ, ਪਾਣੀ ਦੀ ਤੁਸੀਂ ਤੀਬਰਤਾ ਵੇਖ ਸਕਦੇ ਜੇ। ਪਿੱਛੋਂ ਇੰਨੇ ਜ਼ਿਆਦਾ ਪ੍ਰੈਸ਼ਰ ਨਾਲ ਆ ਰਿਹਾ ਪਾਣੀ, ਐਂ ਲੱਗਦਾ ਕਿ ਜਿਵੇਂ ਖੌਲ ਰਿਹਾ ਹੁੰਦਾ, ਪਰ ਇਹ ਮਸਤ ਆ ਤਲਾਬ ਪਾਣੀ ਦੀ। ਔਰ ਉਹਦਾ ਸੰਵੀਰ ਜੀ ਨੇ ਵੀ ਆਪਦਾ ਕੱਢਿਆ ਫੋਨ, ਮੈਂ ਵੀ ਪਿੱਛੇ ਨਾ ਰਵਾਂ, ਮੈਂ ਵੀ ਬਣਾ ਦੇਵਾਂ। ਔਰ ਇਹ ਆ ਬੜੇ ਦਿਨਾਂ ਦਾ ਜਦੋਂ ਦਾ ਮੈਂ ਚੈਨਲ ਸ਼ੁਰੂ ਕੀਤਾ, ਮੇਰੀ ਖਾਹਿਸ਼ ਸੀ ਕਿ ਦੇਸ਼ ਵਿਦੇਸ਼ 'ਚ ਬੈਠੇ ਜਿਹੜੇ ਮੇਰੇ ਦੋਸਤ ਨੇ ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਦਰਿਆ ਵਾ ਸਤਲੁਜ ਦਾ ਬਿਆਸ, ਇਹਨਾਂ ਦੀ ਸਾਂਝ ਪਾਵਾਂ। ਔਰ ਅੱਜ ਤਾਂ ਮੈਂ ਤੁਹਾਡੇ ਨਾਲ ਇਹਦੇ ਬੰਨ੍ਹ ਦੀ ਪਾ ਰਿਹਾ, ਔਰ ਫਿਰ ਕਿਸੇ ਦਿਨ ਜਿੱਥੇ ਸੰਗਮ ਹੁੰਦਾ ਉਹਦੀ ਸਾਂਝ ਪਾਊਂਗਾ। ਔਰ ਆਹ ਤੁਸੀਂ ਪਾਣੀ ਵੇਖ ਸਕਦੇ ਜੇ, ਗੰਧਲਾ ਪਾਣੀ ਆ, ਇਹ ਬੁੱਢੇ ਨਾਲੇ ਦਾ ਪਾਣੀ ਆ ਲੁਧਿਆਣੇ ਦਾ, ਜਿਹੜਾ ਆ ਕੇ ਸਤਲੁਜ ਦਰਿਆ ਦਾ ਬਿਆਸ ਦੇ ਪਾਣੀ ਨੂੰ ਵੀ ਖਰਾਬ ਕਰਦਾ। ਔਰ ਉਹ ਦੂਰ ਜਿਹੜਾ ਤੁਸੀਂ ਮੰਜ਼ਰ ਵੇਖ ਰਹੇ ਜੇ, ਇਹ ਦਰਿਆਵਾਂ ਦਾ ਮੰਜ਼ਰ ਆ। ਔਰ ਹਰੀਕੇ ਪਿੰਡ ਸਾਹਮਣੇ ਨਜ਼ਰ ਆ ਰਿਹਾ ਉਹ ਦੂਰ। ਔਰ ਆਹ ਜਿਹੜਾ ਨੜਾ ਤੇ ਕਲਾਲੀ ਬੂਟੀ ਆ, ਇਹਨਾਂ ਨੇ ਐ ਦਰਿਆ ਨੂੰ ਪੂਰਿਆ ਪਿਆ, ਇਹਦੀ ਸਫਾਈ ਵੀ ਹੋ ਚੁੱਕੀ। ਔਰ ਇੱਧਰੋਂ ਹੀ ਪਾਣੀ ਜਿਹੜਾ ਵਾ ਇਹ ਉਹ ਬੰਨ੍ਹ ਤੋਂ ਪਰਾਂ ਜਦੋਂ ਬਾਰਿਸ਼ਾਂ ਆਉਂਦੀਆਂ ਫਿਰ ਪਾਕਿਸਤਾਨ ਨੂੰ ਛੱਡ ਦਿੱਤਾ ਜਾਂਦਾ ਵਿੱਚੋਂ। ਔਰ ਇਹ ਆ ਖੂਬਸੂਰਤ ਮੰਜ਼ਰ ਦਰਿਆ ਦਾ। ਔਰ ਧੁੱਪ ਭਾਵੇਂ ਕਿ ਮੌਸਮ ਬਦਲ ਗਿਆ, ਫਿਰ ਵੀ ਕਾਫੀ ਧੁੱਪ ਤਿੱਖੀ। ਔਰ ਮੈਂ ਕਿਹਾ ਵੀ ਇਹ ਸਾਂਝ ਮੈਂ ਤੁਹਾਡੇ ਨਾਲ ਜ਼ਰੂਰ ਪਾਉਣੀ। ਔਰ ਇਹ ਇੱਥੇ ਇੱਥੇ ਮੱਛੀਆਂ ਫੜਨ ਦੇ ਜਾਲ ਵੀ ਲੱਗਦੇ ਆ, ਉਹ ਪਿੱਛੇ ਪਿੰਡਾਂ ਤੋਂ ਜਿੱਥੇ ਨਾਲ ਨਾਲ ਠੇਕਾ ਹੋਇਆ ਹੁੰਦਾ ਸਰਕਾਰ ਦਾ, ਉੱਥੇ ਪਾਏ ਜਾਂਦੇ ਜਾਲ। ਔਰ ਇਹ ਮੱਛੀ ਬਾਹਰ ਐਕਸਪੋਰਟ ਹੋ ਜਾਂਦੀ ਹੈ, ਮਿੱਠੇ ਪਾਣੀ ਦੀ ਮੱਛੀ।
ਔਰ ਇਹ ਆ ਅੱਡਾ ਦੀ ਛੋਟੀ ਜਿਹੀ ਸਾਂਝ। ਔਰ ਮੈਂ ਤੁਹਾਨੂੰ ਫੇਰ ਵਿਖਾ ਦਿਆਂ, ਇਹ ਦੋ ਨਹਿਰਾਂ ਨਹੀਂ ਗੇ, ਦੋ ਦਰਿਆ ਵਾ ਜਿਹੜੇ ਸਿੱਧੇ ਰਾਜਸਥਾਨ ਨੂੰ ਜਾ ਰਹੇ ਆ। ਇੱਕ ਇਹ ਨਹਿਰ ਆ, ਇੱਕ ਉਹ ਇਹਦੇ ਤੋਂ ਪਰਲੀ ਨਹਿਰ ਆ। ਔਰ ਇਹ ਕੰਟੀਨਿਊ ਵਹਿੰਦੀਆਂ ਰਹਿੰਦੀਆਂ ਔਰ ਇਹਨਾਂ ਦਾ ਪਾਣੀ ਜਿਹੜਾ ਵਾ ਬੀਕਾਨੇਰ ਤੱਕ ਜਾਂਦਾ ਔਰ ਪੀਂਦੇ ਨੇ ਲੋਕ ਇਹਨੂੰ ਫਟਕੜੀ ਪਾ ਕੇ ਸਾਫ਼ ਕਰਕੇ ਘਰਾਂ 'ਚ ਸਟੋਰ ਕਰ ਲੈਂਦੇ ਆ, ਛੋਟੀਆਂ ਛੋਟੀਆਂ ਖੂਹੀਆਂ ਬਣਾ ਕੇ। ਔਰ ਇੱਦਾਂ ਇਹ ਸਿਲਸਿਲਾ ਲਗਾਤਾਰ ਚੱਲੀ ਜਾਂਦਾ। ਔਰ ਇਹ ਵਲੌਗ ਪੂਰਾ ਹੋਣ ਤੋਂ ਪਹਿਲਾਂ ਇੱਕ ਵਾਰੀ ਮੈਂ ਤੁਹਾਨੂੰ ਫਿਰ ਦਰਿਆ ਦੀ ਆ ਦਿਆਂ ਆਜ। ਇਹ ਦੇਖੋ ਦੂਰ ਤੱਕ ਕਿੱਡਾ ਸੋਹਣਾ ਮੰਜ਼ਰ ਆ। ਜੇ ਇਹਦੇ ਕਿਨਾਰੇ ਡਲ ਝੀਲ ਵਾਂਗੂ ਹਾਊਸ ਬੋਟ ਬਣਾ ਕੇ, ਛੋਟੇ ਛੋਟੇ ਹੋਟਲ ਬਣਾ ਕੇ ਇਹਨੂੰ ਪਿਕਨਿਕ ਸਪੌਟ ਬਣਾ ਦਿੱਤਾ ਜਾਵੇ ਔਰ ਟੂਰਿਸਟ ਇੱਥੇ ਆਉਣ, ਔਰ ਪੰਜਾਬ ਦੀ ਇਨਕਮ 'ਚ ਵੀ ਵਾਧਾ ਹੋ ਸਕਦਾ ਔਰ ਇਹ ਜਗ੍ਹਾ ਦੀ ਖੂਬਸੂਰਤੀ ਹੋਰ ਵੀ ਵੱਧ ਸਕਦੀ। ਔਰ ਇਹ ਮਨ ਨੂੰ, ਦਿਲ ਨੂੰ ਮੋਹ ਲੈਣ ਵਾਲੀ ਚੀਜ਼ ਆ। ਬਹੁਤ ਹੀ ਪਿਆਰਾ ਮੰਜ਼ਰ। ਇੰਨੀ ਸਾਂਝ ਦੇ ਨਾਲ ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ, ਜਿਉਂਦੇ ਰਹੋ, ਵਸਦੇ ਰਹੋ।